ਹਾਂਜੀ, ਇਹ ਵੀਡੀਓ ਆ ਜੀ guru Nanak dev ji gurpurb ਦੇ ਅਖੰਡ ਪਾਠ ਸਾਹਿਬ ਤੋਂ ਇੱਕ ਦਿਨ ਪਹਿਲਾਂ ਦੀ ਰਾਤ ਨੂੰ। ਨੌਜਵਾਨ ਪਟਾਕੇ ਚਲਾ ਰਹੇ ਆ, ਬੱਚੇ ਖੁਸ਼ੀ ਮਨਾ ਰਹੇ ਆ ਤੇ ਅੱਗੇ ਆਪਾਂ ਗੱਲ ਕਰਦੇ ਆ, ਪਹਿਲਾਂ ਵੀਡੀਓ ਵੇਖ ਲਓ ਆ।
ਟੀਮਾਂ ਮਸਾਮੀ ਹੋਣੀ
ਉਹ ਤੁਹਾਡੀ ਨੂੰ। ਚਲੋ ਵੇ ਫੌਜੀਓ, ਸਿੱਧਾ ਸੜਤਾ ਉਹ ਗਾਣ ਸੱਟ ਪੈਂਦੇ ਪਿੰਡ ਪਰੇ ਨੂੰ ਓਏ। ਉਹ ਚੱਲ ਪੈਣਾ, ਉਹ ਕਰ ਦੇ ਇੱਧਰ ਨੂੰ ਤਾੜੂ ਲੈ। ਉਹਨੇ ਨਹੀਂ ਚੱਲੀ ਜਾਂਦੇ ਓਏ।
ਹੁਣ ਇਸ ਖੁਸ਼ੀ ਮਨਾਉਣ ਨੂੰ ਕਈ ਲੋਕ ਗਲਤ ਵੀ ਕਹਿ ਸਕਦੇ ਆ, ਪਰ ਇਹ ਚੀਜ਼ਾਂ ਪਹਿਲਾਂ ਤੋਂ ਹੁੰਦੀਆਂ ਆਈਆਂ ਅਤੇ ਇਸ ਚੀਜ਼ ਤੋਂ ਬਿਨਾਂ ਬੱਚੇ ਨਹੀਂ ਆਉਂਦੇ ਗੇ। ਉਹ ਇਹਨਾਂ ਚੀਜ਼ਾਂ ਨੂੰ ਲੈ ਕੇ ਫਿਰ ਸੇਵਾ ਵੀ ਕਰਦੇ ਆ ਅਤੇ ਇੱਦਾਂ ਹੀ ਉਹਨਾਂ ਦਾ ਮੋਹ ਪੈ ਜਾਂਦਾ ਗੁਰੂ ਘਰ ਦੇ ਨਾਲ। ਅਤੇ ਸ਼ੁਰੂ ਤੋਂ ਅਸੀਂ ਵੀ ਪਹਿਲਾਂ ਇੱਦਾਂ ਕਰਦੇ ਸੀਗੇ, ਚਲੋ ਹੁਣ ਅਸੀਂ ਵੱਡੇ ਹੋ ਗਏ ਹਾਂ, ਹੁਣ ਬੱਚੇ ਪਟਾਕੇ ਚਲਾਉਂਦੇ ਆ ਅਤੇ ਫਿਰ ਅਗਲੇ ਦਿਨ ਇਹਨਾਂ ਨੇ ਸੇਵਾ ਵੀ ਬਹੁਤ ਕੀਤੀ ਆ ਅਤੇ ਗੁਰਦੁਆਰਾ ਸਾਹਿਬ ਦੇ ਬਾਹਰ ਇਹ ਖੁਸ਼ੀ ਮਨਾਈ ਗਈ ਸੀਗੀ। ਇਹ ਤਿਆਰੀ ਅਖੰਡ ਪਾਠ ਸਾਹਿਬ ਤੋਂ ਪਹਿਲਾਂ ਚੱਲ ਰਹੀ ਆ, ਸੇਵਾ ਚੱਲ ਰਹੀ ਆ ਅਤੇ ਸਾਰੇ ਹੀ ਨਗਰ ਨੇ, ਬੀਬੀਆਂ ਨੇ, ਨੌਜਵਾਨਾਂ ਨੇ, ਬੱਚਿਆਂ ਨੇ ਸੇਵਾ ਕੀਤੀ ਆ। ਅਤੇ ਇਕੱਲਾ ਬਸ ਹਲਵਾਈ ਸੱਦਿਆ ਸੀਗਾ ਅਤੇ ਇੱਕ ਉਹਦੇ ਨਾਲ ਮੁੰਡਾ ਆਇਆ ਸੀਗਾ। ਨਹੀਂ ਤਾਂ ਆਪਾਂ ਸੁਣਦੇ ਹਾਂ ਕਿ ਹੁਣ ਸਾਰੇ ਬਾਹਰ ਚਲੇ ਗਏ ਆ, ਕੋਈ ਨਹੀਂ ਆਉਂਦਾ ਗਾ, ਪਰ ਸਾਡੇ ਬਹੁਤ ਵਧੀਆ ਕੰਮ ਆ, ਹਜੇ ਵੀ ਬਹੁਤ ਨੌਜਵਾਨ ਆਉਂਦੇ ਆ ਅਤੇ ਰਾਤ ਨੂੰ ਵੀ ਤੁਸੀਂ ਵੇਖੀ ਆ ਵੀਡੀਓ, ਬਹੁਤ ਜਾਣੇ ਸੀਗੇ, ਪੂਰੀ ਰੌਣਕ ਲੱਗਦੀ ਆ। ਪਰ ਇੱਕ ਸਮਾਂ ਆਇਆ ਸੀਗਾ ਜਦੋਂ ਥੋੜ੍ਹੀ ਜਿਹੀ ਰੌਣਕ ਘੱਟ ਗਈ ਸੀਗੀ, ਪਰ ਗੁਰੂ ਸਾਹਿਬ ਦੀ ਕਿਰਪਾ, ਸਾਰੇ ਹੀ ਨਗਰ ਨੇ ਰਲ ਮਿਲ ਕੇ ਸੇਵਾ ਕੀਤੀ ਆ। ਤੁਸੀਂ ਦੱਸ ਵੀ ਸਕਦੇ ਆ ਕਿ ਕਿਹੜੇ ਕਿਹੜੇ ਗੁਰੂ ਘਰ ਹੈਗੇ ਆ ਜਿਹੜੇ ਹੁਣ ਵੀ ਜਿੱਥੇ ਵਧੀਆ ਰੌਣਕ ਲੱਗਦੀ ਆ, ਰਾਤ ਨੂੰ ਵੀ ਆਉਂਦੇ ਆ। ਪਰ ਸੁਣਨ ਵਿੱਚ ਆਇਆ ਕਿ ਕਈ ਗੁਰੂ ਘਰਾਂ ਦੇ ਵਿੱਚ ਹੁਣ ਰੌਣਕ ਘੱਟ ਗਈ ਆ, ਕਿਉਂਕਿ ਬੱਚੇ ਬਾਹਰ ਚਲੇ ਗਏ ਆ, ਨੌਜਵਾਨ ਆਉਂਦੇ ਨਹੀਂ ਗੇ। ਇਹ ਗੁਰਦੁਆਰਾ ਕਮੇਟੀ ਦੇ ਪ੍ਰਧਾਨ ਗੁਰਚਰਨ ਸਿੰਘ ਤੁਸੀਂ ਵੇਖ ਰਹੇ ਆ, ਪਿੰਡ ਸੰਗਰਾਹੂਰ, ਜ਼ਿਲ੍ਹਾ ਫਰੀਦਕੋਟ। ਇਹ ਗੁਰਦੁਆਰਾ ਸਾਹਿਬ ਦੀ ਇਮਾਰਤ ਆ, ਲੰਗਰ ਹਾਲ ਬਹੁਤ ਵਧੀਆ ਬਣੇ ਹੋਏ ਆ। ਅਤੇ ਜਦੋਂ ਮਰਗ ਦੇ ਭੋਗ ਪੈਂਦੇ ਆ ਉਦੋਂ ਕੋਈ ਵੀ ਟੈਨਸ਼ਨ ਨਹੀਂ ਹੁੰਦੀ। ਗੁਰਦੁਆਰਾ ਸਾਹਿਬ ਦੇ ਭਾਂਡੇ ਆ, ਭੱਠੀਆਂ, ਕੋਈ ਵੀ ਸਮਾਨ ਲਿਆਉਣ ਦੀ ਲੋੜ ਨਹੀਂ ਪੈਂਦੀ ਗੀ। ਆਮ ਇਹ ਸਾਰੇ ਗੁਰਦੁਆਰਿਆਂ ਦੇ ਵਿੱਚ ਹੀ ਹੈਗਾ। ਬੱਚੇ ਆਉਂਦੇ ਆ, ਇਹਨਾਂ ਨੂੰ ਖੇਡਣ ਦਾ ਜ਼ਿਆਦਾ ਹੁੰਦਾ, ਪਰ ਹੌਲੀ ਹੌਲੀ ਫਿਰ ਇਹ ਸੇਵਾ 'ਤੇ ਲੱਗ ਜਾਂਦੇ ਆ ਅਤੇ ਐਵੇਂ ਹੀ ਆਉਣਾ ਜਾਣਾ ਹੋ ਜਾਂਦਾ। ਪਰ ਕਈ ਬੰਦੇ ਝਿੜਕਦੇ ਆ, ਪਰ ਸਾਡੇ ਐਵੇਂ ਦੀ ਗੱਲ ਨਹੀਂ ਹੈਗੀ। ਬਹੁਤ ਵਧੀਆ ਪ੍ਰਬੰਧ ਆ, ਵੇਖ ਰਹੇ ਆ ਤੁਸੀਂ ਅਤੇ ਵੇਖ ਲਓ ਵੀਡੀਓ ਤੁਸੀਂ। ਚੈਨਲ ਸਬਸਕ੍ਰਾਈਬ ਕਰ ਲਓ, ਫੋਲੋ ਕਰ ਲਓ। ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਹੈ ਜੀ? ਵਧੀਆ। ਕੀ ਹਾਲ ਹੈ ਜੀ? ਕੀ ਹਾਲ ਹੈ ਜੀ? ਕੀ ਹਾਲ ਆ?